ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਈ ਵਾਰੀ ਗਿਲੇ ਸ਼ਿਕਵੇ ਇੰਨੇ ਹੋ ਜਾਂਦੇ ਆ ਕਿ ਮਿਟਾਉਣੇ ਬਹੁਤ ਔਖੇ ਹੋ ਜਾਂਦੇ, ਕਿਉਂਕਿ ਥੋੜ੍ਹੀ ਜਿਹੀ ਗੱਲ ਤੋਂ ਹੀ ਇਹੋ ਜਿਹਾ ਫਸਾਦ ਪੈ ਜਾਂਦਾ ਜਿਹੜਾ ਕਿ ਇੱਕ ਦੂਜੇ ਤੋਂ ਦੂਰ ਕਰ ਦਿੰਦਾ। ਬਹੁਤ ਮਨ ਵਿੱਚ ਸੋਚੀਦਾ ਵੀ ਇਹ ਮਿਟਾ ਲਈਏ, ਨੀਵਾਂ ਕੌਣ ਹੋਵੇ। ਜੇ ਉੱਧਰਲਾ ਆਉਂਦਾ ਤਾਂ ਉਹ ਆਂਹਦਾ ਮੈਂ ਕਾਹਤੋਂ ਨੀਵਾਂ ਹੋਵਾਂ, ਅਤੇ ਜੇ ਦੂਜਾ ਆਉਂਦਾ ਤਾਂ ਮੈਂ ਉਹ ਆਂਹਦਾ ਮੈਂ ਕਾਹਤੋਂ ਨੀਵਾਂ ਹੋਵਾਂ। ਐਂ ਕਰਦੇ ਕਰਦੇ ਕਈ ਸਾਲ ਟੱਪ ਜਾਂਦੇ। ਇਕੱਲੇ ਰਹਿਣ ਦਾ ਵੀ ਵੀ ਰਹਿਣ ਦਾ ਵੀ ਮਕਸਦ, ਬਿਤਾਉਣ ਵਾਲਾ ਸਮਾਂ ਉਹਨਾਂ ਦੇ ਵਾਸਤੇ ਵਧੀਆ ਲੱਗਣ ਲੱਗ ਜਾਂਦਾ। ਇਸ ਤਰ੍ਹਾਂ ਸਮਾਂ ਬੀਤ ਜਾਂਦਾ ਅਤੇ ਉਹਨਾਂ ਦੀਆਂ ਜਿਹੜੀਆਂ ਜਿਉਂਦਿਆਂ ਦੀਆਂ ਯਾਦਾਂ, ਉਹ ਤਾਂ ਯਾਦ ਆਉਂਦੀਆਂ ਹੀ ਰਹਿੰਦੀਆਂ। ਕੀਤਾ ਕੀ ਜਾਵੇ, ਕਿਉਂਕਿ ਇੱਕ ਦੂਜੇ ਨਾਲ ਤਾਂ ਨਹੀਂ ਮਿਲ ਸਕਦੇ। ਪਰ ਜਦੋਂ ਬੰਦਾ ਮਰ ਜਾਂਦਾ ਨਾ, ਉਦੋਂ ਬਾਅਦ ਆਇਆਂ ਦਾ ਕੀ ਫਾਇਦਾ? ਜੇ ਆਓ ਤਾਂ ਪਹਿਲਾਂ ਆਓ, ਕਿਉਂਕਿ ਰਿਸ਼ਤੇਦਾਰੀਆਂ ਰਿਸ਼ਤੇਦਾਰੀਆਂ ਹੀ ਹੁੰਦੀਆਂ।